ਪ੍ਰੋਗਰਾਮ ਖਬਰਾਂ ਦੀ ਪੁਣਛਾਣ ਵਿੱਚ ਤੁਹਾਡਾ ਫਿਰ ਸਵਾਗਤ ਹੈ ਤੇ ਮੇਰੇ ਨਾਲ ਨੇ ਸ਼ਮਸ਼ੇਰ ਪੁਰਖਾਲਵੀ, ਜੋ ਕਿ ਖਬਰਾਂ ਦੀ ਪੁਣਛਾਣ ਕਰਨਗੇ ਤੇ ਮੈਂ ਪੜਾਂਗਾ ਖਬਰਾਂ, ਦੱਸਾਂਗਾ ਤੇ ਨਾਲ ਪੁੱਛਾਂਗਾ ਸਵਾਲ। ਪਹਿਲੀ ਖਬਰ ਵੱਲ ਚੱਲਦੇ ਹਾਂ ਜੀ। ਬੀਬੀਐਮਬੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਇਹਦੇ ਵਿੱਚ ਪੰਜਾਬ ਦੇ ਹੱਥ ਵੱਢਣ ਦੀ ਤਿਆਰੀ ਕੇਂਦਰ ਸਰਕਾਰ ਨੇ ਕੀਤੀ ਹੈ ਤੇ ਦੋ ਹੋਰ ਸਟੇਟਾਂ ਦੇ ਮੈਂਬਰ ਸ਼ਾਮਲ ਕਰਨ ਦੀ ਗੱਲ ਕੀਤੀ ਗਈ ਹੈ, ਹਿਮਾਚਲ ਤੇ ਰਾਜਸਥਾਨ ਦੀ। ਤੇ ਇਹਦੇ ਬਾਰੇ ਕਰੋ ਜੀ ਪੁਣਛਾਣ।
ਅ, ਸਭ ਤੋਂ ਪਹਿਲਾਂ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਆਂ ਖਬਰਾਂ ਦਾ ਸਿਲਸਿਲਾ ਸ਼ੁਰੂ ਕਰਨ ਦੇ ਵਿੱਚ ਜਿਹੜਾ ਤੁਹਾਡਾ ਅੱਜ ਦੀ ਪਹਿਲੀ ਨਿਊਜ਼ ਹੈ, ਉਹਦੇ ਸੰਬੰਧ ਚ ਮੈਂ ਦੱਸ ਦਿਆਂ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਪੰਜਾਬ ਦੇ ਵਿੱਚ ਨੰਗਲ ਨੰਗਲ ਦੇ ਵਿੱਚ ਸਥਿਤ ਹੈ, ਰੋਪੜ ਜ਼ਿਲ੍ਹੇ ਦੇ ਵਿੱਚ, ਔਰ ਇਹਦੇ ਸਮੇਂ-ਸਮੇਂ ਸਿਰ ਕੇਂਦਰ ਸਰਕਾਰ ਜਿਹੜੀਆਂ ਉਹਦੀਆਂ ਪੰਜਾਬ ਦੀਆਂ ਸ਼ਕਤੀਆਂ ਉਹਦੇ ਵਿੱਚ ਕਢਾਉਣ ਘਟਾਉਣ ਦੇ ਲਈ ਜਿਹੜਾ ਚਾਰਾਜੋਈ ਹਮੇਸ਼ਾ ਸਮੇਂ-ਸਮੇਂ ਸਿਰ ਕਰਦਾ ਰਹਿੰਦਾ ਹੈ। ਔਰ ਇਸੇ ਲੜੀ ਦੇ ਵਿੱਚ ਜਿਹੜਾ ਫਸਟ ਰਾਊਂਡ ਦੇ ਵਿੱਚ ਤੇਈ ਫਰਵਰੀ ਦੋ ਹਜ਼ਾਰ ਬਾਈ ਨੂੰ ਅ, ਕੇਂਦਰੀ ਬਿਜਲੀ ਮੰਤਰਾਲੇ ਨੇ ਭਾਖੜਾ ਬਿਆਸ ਮੈਨੇਜਮੈਂਟ ਸੋਧ ਰੂਲਸ ਦੋ ਹਜ਼ਾਰ ਬਾਈ ਬਣਾ ਕੇ ਪੰਜਾਬ ਦੀ ਬੋਰਡ ਚੋਂ ਸ਼ਰਤੀਆ ਜਿਹੜੀ ਨੁਮਾਇੰਦਗੀ ਸੀ, ਸ਼ਰਤੀਆ ਜਿਹੜੀ ਮੈਂਡੇਟਰੀ ਸੀ, ਉਹਨੂੰ ਜਿਹੜਾ ਖਤਮ ਕਰ ਦਿੱਤਾ ਸੀ, ਸਥਾਈ ਜਿਹਨੂੰ ਕਹਿੰਦੇ ਆ ਨਾ। ਤੇ ਇਸ ਕਰਕੇ ਪੰਜਾਬ ਦੇ ਜਦੋਂ ਵੀ ਬਹੁਤ ਸਾਰੇ ਜਿਹੜੀਆਂ ਵਿਰੋਧੀ ਪਾਰਟੀਆਂ ਇਸ ਗੱਲ ਦਾ ਅ, ਮੁੱਦਾ ਚੱਕਦੀਆਂ ਰਹੀਆਂ ਕਿ ਪੰਜਾਬ ਵਿਚਲੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਹੱਕਾਂ ਦੀ ਪੈਰਵੀ ਕਰਨ ਤੋਂ ਅਸਮਰੱਥ ਰਹੀ ਹੈ, ਜਿਹਦੇ ਕਾਰਨ ਜਿਹੜਾ ਇਹ ਅ, ਜਿਹੜੇ ਇਹਦੇ ਹੱਕ ਸਮੇਂ-ਸਮੇਂ ਸਿਰ ਖੁੰਹਦੇ ਜਾ ਰਹੇ ਆ। ਹੁਣ ਜਿਹੜਾ ਦਸ ਅਕਤੂਬਰ ਨੂੰ ਇੱਕ ਨਵਾਂ ਅ, ਬਿਜਲੀ ਮੰਤਰਾਲੇ ਵੱਲੋਂ ਜਿਹੜਾ ਇੱਕ ਪੱਤਰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਹਰਿਆਣਾ, ਪੰਜਾਬ, ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਨੂੰ ਇਹ ਪੱਤਰ ਭੇਜ ਕੇ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ। ਉਹ ਜਿਹੜੀ ਕੇਂਦਰ ਸਰਕਾਰ ਵੱਲੋਂ ਇੱਕ ਨਵੀਂ ਪ੍ਰਕਿਰਿਆ ਸ਼ੁਰੂ ਕੀਤੀ ਜਾ ਰਹੀ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਇਹਦੇ ਵਿੱਚ ਇੱਕ ਚੇਅਰਮੈਨ ਹੁੰਦਾ, ਦੋ ਮੈਂਬਰ ਨੇ, ਜਿਹਦੇ ਵਿੱਚ ਆਲਰੇਡੀ ਇੱਕ ਹਰਿਆਣਾ ਨੂੰ ਹੈ ਤੇ ਇੱਕ ਜਿਹੜਾ ਪੰਜਾਬ ਨੂੰ ਹੈ। ਪੰਜਾਬ ਨੂੰ ਪਾਵਰ ਦਾ ਜਿਹੜਾ ਮੈਂਬਰ ਪਾਵਰ ਪਾਵਰ ਵਜੋਂ ਮੈਂਬਰ ਅ, ਰੱਖਿਆ ਗਿਆ ਤੇ ਹਰਿਆਣੇ ਨੂੰ ਇਰੀਗੇਸ਼ਨ ਵੱਲੋਂ ਇੱਕ ਇਹਦਾ ਚੇਅਰਮੈਨ ਹੁੰਦਾ ਹੈ। ਹੁਣ ਜਿਹੜਾ ਅ, ਮਤਲਬ ਜਿਹੜੀ ਮੇਨ ਗੱਲ ਇਹ ਹੈਗੀ ਹੈ, ਜਿਹੜਾ ਇਹ ਦਸ ਅਕਤੂਬਰ ਨੂੰ ਪੱਤਰ ਜਾਰੀ ਕੀਤਾ ਗਵਰਨਮੈਂਟ ਆਫ ਇੰਡੀਆ ਨੇ, ਇਹਦੇ ਵਿੱਚ ਅ, ਜਿਹੜੀ ਅ, ਪੰਜਾਬ ਪੁਨਰ ਗਠਨ ਐਕਟ ਉੱਨੀ ਸੌ ਛਿਆਹਠ ਦੀ ਧਾਰਾ ਉਨਾਸੀ ਦੋ ਏ ਚ ਸੋਧ ਕਰਨ ਦੀ ਤਜਵੀਜ਼ ਉਹਨਾਂ ਨੇ ਰੱਖੀ ਹੈ ਤੇ ਇਹਦੇ ਲਈ ਟਿੱਪਣੀਆਂ ਮੰਗੀਆਂ ਗਈਆਂ ਨੇ ਚਾਰੇ ਸਰਕਾਰਾਂ ਕੋਲੋਂ, ਪੰਜਾਬ ਕੋਲੋਂ, ਹਰਿਆਣਾ ਕੋਲੋਂ, ਹਿਮਾਚਲ ਕੋਲੋਂ ਤੇ ਰਾਜਸਥਾਨ ਕੋਲੋਂ। ਉਹ ਕਹਿੰਦੇ ਆ ਕਿ ਇਹਦੇ ਵਿੱਚ ਅ, ਜਿਹੜੇ ਮੈਂਬਰ ਹੈ ਉਹ ਰਾਜਸਥਾਨ ਤੇ ਹਿਮਾਚਲ ਦੇ ਵੀ ਸ਼ਾਮਲ ਕਰਨੇ ਆ। ਔਰ ਮੈਂ ਕੁਲਦੀਪ ਜੀ ਤੁਹਾਨੂੰ ਇੱਥੇ ਦੱਸ ਦਿਆਂ, ਜੇ ਇਹ ਮਤਲਬ ਇਸ ਤਰ੍ਹਾਂ ਦੀ ਜਿਹੜੀ ਅ, ਸਫਲ ਹੋ ਜਾਂਦੀ ਹੈ ਜੇ ਕੇਂਦਰ ਸਰਕਾਰ, ਤਾਂ ਪਹਿਲਾਂ ਹੀ ਜਿਹੜਾ ਪੰਜਾਬ ਸਰਕਾਰ ਇਸ ਗੱਲ ਲਈ ਵਾਦ ਵਿਵਾਦ ਦੇ ਵਾਦ ਵਿਵਾਦ ਦੇ ਘੇਰੇ ਦੇ ਵਿੱਚ ਹੈ, ਅ, ਕਿਤੇ ਇਹ ਨਾ ਹੋਵੇ ਕਿ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਸੰਤਾਪ ਪੰਜਾਬ ਨੇ ਬੀਬੀਐਮਬੀ ਨੂੰ ਲੈ ਕੇ, ਐਸਵਾਈਐਲ ਨੂੰ ਲੈ ਕੇ, ਪੰਜਾਬ ਦੇ ਪਾਣੀਆਂ ਨੂੰ ਲੈ ਕੇ ਬੜਾ ਵੱਡਾ ਸੰਤਾਪ ਹੰਢਾਇਆ। ਅ, ਆਪਾਂ ਸਾਰਿਆਂ ਨੂੰ ਪਤਾ ਕਿ ਜਿਹੜੀ ਐਸਵਾਈਐਲ ਬਣਾਈ ਗਈ ਸੀ ਉਹ ਵੀ ਬੰਦ ਕਰ ਦਿੱਤੀ ਗਈ, ਖਾੜਕੂਵਾਦ ਖਾੜਕੂਵਾਦ ਨੇ ਜਨਮ ਲਿਆ, ਪੰਜਾਬ ਦੇ ਹਾਲਾਤ ਖਰਾਬ ਹੋਣ ਦੀ ਗੱਲ ਹੈ। ਸੋ ਇਸ ਤਰ੍ਹਾਂ ਦੀ ਜਿਹੜੀ ਹੁਣ ਪੰਜਾਬ ਸਰਕਾਰ ਹੈ, ਇਹਨੂੰ ਇਸ ਗੱਲ ਵੱਲ ਉਚੇਚਾ ਤੌਰ ਉਚੇਚੇ ਤੌਰ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਨਾ, ਉਹਨਾਂ ਨੂੰ ਵੀ ਵਿੱਚ ਸ਼ਾਮਲ ਕਰ ਲੈਣਾ ਚਾਹੀਦਾ, ਕਿਉਂਕਿ ਇਹ ਪੰਜਾਬ ਦਾ ਮੁੱਦਾ ਹੈ, ਪੰਜਾਬ ਦੇ ਲੋਕਾਂ ਦਾ ਮੁੱਦਾ ਹੈ, ਪੰਜਾਬ ਦੇ ਭਵਿੱਖ ਦਾ ਮੁੱਦਾ ਹੈ। ਸੋ ਇਸ ਗੱਲ ਦਾ ਡਟ ਕੇ ਪੰਜਾਬ ਸਰਕਾਰ ਨੂੰ ਆਪਣਾ ਵਿਰੋਧ ਦਰਜ ਕਰਾਉਣਾ ਚਾਹੀਦਾ ਹੈ ਔਰ ਇਸ ਜਿਹੜੀ ਪਹਿਲ ਕਦਮੀ ਸਰੀ ਪੰਜਾਬ ਗਵਰਨਮੈਂਟ ਆਫ ਇੰਡੀਆ ਵੱਲੋਂ ਕੀਤੀ ਜਾ ਰਹੀ ਹੈ, ਉਹਨੂੰ ਕਿਤੇ ਨਾ ਕਿਤੇ ਖੋਰਾ ਲਾਉਣ ਦੀ ਜ਼ਰੂਰਤ ਹੈ, ਤਾਂ ਜਿਹੜਾ ਪੰਜਾਬ, ਕਿਉਂਕਿ ਪਹਿਲਾਂ ਹੀ ਪੰਜਾਬ ਦਾ ਜਿਹੜਾ ਪਾਣੀ ਹੈ, ਧਰਤੀ ਹੇਠਲਾ ਪਾਣੀ ਹੈ, ਉਹ ਬਹੁਤ ਡੂੰਘਾ ਜਾ ਚੁੱਕਿਆ ਔਰ ਜਿਹੜੇ ਮਾਹਰ ਇਸ ਗੱਲ ਦਾ ਖੁਲਾਸਾ ਕਰਦੇ ਆ ਕਿ ਅਗਲੇ ਪੰਜ ਸੱਤ ਦਸ ਸਾਲਾਂ ਦੇ ਵਿੱਚ ਪੰਜਾਬ ਦੇ ਹਾਲਾਤ ਜਿਹੜੇ ਪਾਣੀ ਨੂੰ ਲੈ ਕੇ ਬਹੁਤ ਖਰਾਬ ਬਣਦੇ ਬਣਨਗੇ।
ਵੈਸੇ ਵੀ ਜਿਹੜੇ ਸਟੇਟਸ ਨੇ, ਇਹ ਜਦੋਂ ਬਰਸਾਤਾਂ ਆਉਂਦੀਆਂ ਨੇ, ਜਦੋਂ ਹੜ੍ਹਾਂ ਦੀ ਤਿਆਰੀ ਹੁੰਦੀ, ਉਦੋਂ ਕਹਿੰਦੇ ਪਾਣੀ ਸਾਡੇ ਵੱਲ ਨਾ ਛੱਡੋ ਜੀ।
ਹਾਂ, ਔਰ ਇਹਦੇ ਵਿੱਚ ਇੱਕ ਗੱਲ ਹੋਰ ਹੈ, ਜਿਹੜਾ ਬੀਬੀਐਮਬੀ ਦਾ ਜਿਹੜਾ ਸਾਰਾ ਖਰਚਾ ਹੈ, ਉਹਦੇ ਵਿੱਚ ਮੈਨੂੰ ਉਨਤਾਲੀ ਪੁਆਇੰਟ ਪੰਜ ਅੱਠ ਪਰਸੈਂਟ ਜਿਹੜਾ ਉਹ ਖਰਚਾ ਪੰਜਾਬ ਝੱਲਦਾ, ਬਹੁਤ ਜ਼ਿਆਦਾਤਰ ਜਿਹੜਾ ਚੱਲਦਾ, ਉਹਨੂੰ ਤੀਹ ਪਰਸੈਂਟ ਹਰਿਆਣਾ, ਰਾਜਸਥਾਨ ਨੂੰ ਚੌਵੀ ਪਰਸੈਂਟ ਹੈ ਤੇ ਹਿਮਾਚਲ ਪ੍ਰਦੇਸ਼ ਨੂੰ ਜਿਹੜਾ ਮਹਿਜ ਚਾਰ ਪਰਸੈਂਟ ਜਿਹੜਾ ਉਹ ਖਰਚਾ ਚੱਲਦਾ।
ਤੇ
ਤੇ ਜਿਹੜਾ ਵਿੱਤੀ ਬੋਝ ਉਹ ਪੰਜਾਬ ਸਰਕਾਰ ਦੇ ਉੱਤੇ ਹੈ ਤੇ ਖੋਰਾ ਵੀ ਪੰਜਾਬ ਨੂੰ ਹੈ ਤੇ ਖਰਚਾ ਵੀ ਜਿਹੜਾ ਪੰਜਾਬ ਸਰਕਾਰ ਝੱਲੇ। ਇਹ ਜਿਹੜੀ ਲੋਕਾਂ ਨੂੰ ਇਹ ਗੱਲ ਹਜਮ ਨਹੀਂ ਹੋਣੀ ਔਰ ਪੰਜਾਬ ਦੇ ਲਈ ਇਹ ਬੜਾ ਖਤਰੇ ਦੀ ਘੰਟੀ ਹੈ।
ਮਾਲ ਮਾਲਕਾਂ ਦੇ ਤੇ ਮਸ਼ਹੂਰੀ ਕੰਪਨੀ ਦੇ ਸੈਂਟਰ ਦੀ ਹੋਈ ਹੈ ਨਾ, ਇਹ ਹੋ ਰਿਹਾ ਜੀ।
<laughs> ਠੀਕ ਹੈ ਜੀ, ਹਾਂਜੀ ਹਾਂਜੀ।
ਚਲੋ ਦੂਜੀ ਖਬਰ ਵੱਲ ਰੁਖ ਕਰਦੇ ਹਾਂ ਜੀ। ਹੜ੍ਹਾਂ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ, ਲਗਭਗ ਪੰਜ ਲੱਖ ਏਕੜ ਜ਼ਮੀਨ ਜਿਹੜੀ ਖਰਾਬ ਹੋਈ ਹੈ ਤੇ ਹੁਣ ਪੰਜਾਬ ਸਰਕਾਰ ਨੇ ਜਿਹੜਾ ਮੁਆਵਜ਼ਾ ਜਿਹੜਾ ਇਹ ਵਧਾਇਆ, ਵੀਹ ਹਜ਼ਾਰ ਕਰਿਆ ਤੇ ਅਜਨਾਲਾ ਤੋਂ ਇਹ ਜਿਹੜਾ ਇਹ ਵੰਡਣਾ ਸ਼ੁਰੂ ਕੀਤਾ, ਇਹਦੇ ਬਾਰੇ ਦੱਸੋ।
ਦੇਖੋ ਕੁਲਦੀਪ ਜੀ, ਇਹ ਗੱਲ ਜਿਹੜੀ ਠੀਕ ਹੈ, ਜਿਹੜੀ ਤੁਸੀਂ ਪਹਿਲਾਂ ਜਿਹੜਾ ਵਧਾਉਣ ਦੀ ਗੱਲ ਕਰਦੇ ਆ, ਪਹਿਲਾਂ ਜਿਹੜੀਆਂ ਐਸਡੀਆਰਐਫ ਦੇ ਜਿਹੜੇ ਨਿਯਮ ਹੈ ਉਹਦੇ ਵਿੱਚ ਤਾਂ ਬਹੁਤ ਘੱਟ ਸੀਗਾ, ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ, ਫਿਰ ਉਹਦੇ ਵਿੱਚ ਇਜ਼ਾਫਾ ਕੀਤਾ ਤੇ ਹੁਣ ਵੀਹ ਹਜ਼ਾਰ ਹੈ। ਕੱਲ ਜਿਹੜੀ ਇਸੇ ਮਾਮਲੇ ਇਹਨਾਂ ਮਾਮਲਿਆਂ ਨੂੰ ਲੈ ਕੇ ਬਹੁਤ ਸਾਰੇ ਮਾਮਲੇ ਹੋਰ ਵੀ ਸੀ, ਇਹ ਵੀ ਸੀ। ਕੱਲ ਇੱਕ ਕੈਬਨਿਟ ਦੀ ਮੀਟਿੰਗ ਹੁੰਦੀ ਹੈ, ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜਿਹੜੀਆਂ ਮੰਨ ਲਈਆਂ ਜਾਂਦੀਆਂ ਨੇ, ਉਹਨਾਂ ਨੂੰ ਪਾਸ ਕਰ ਦਿੱਤਾ ਜਾਂਦਾ ਹੈ। ਉਹਦੇ ਵਿੱਚ ਇੱਕ ਹੋਰ ਇਸੇ ਖਬਰ ਦੇ ਨਾਲ ਜੁੜਿਆ ਹੋਇਆ ਹੈ ਕਿ ਦਰਿਆਵਾਂ ਦੀ ਸਫਾਈ, ਕਿਉਂਕਿ ਵਿਰੋਧੀ ਪਾਰਟੀਆਂ ਇਸ ਗੱਲ ਦਾ ਹਮੇਸ਼ਾ ਰੌਲਾ ਪਾਉਂਦੀਆਂ ਰਹੀਆਂ ਕਿ ਪੰਜਾਬ ਸਰਕਾਰ ਨੇ ਸਮੇਂ ਸਿਰ ਦਰਿਆਵਾਂ ਦੀ ਸਾਫ਼ ਸਫਾਈ ਨਹੀਂ ਕੀਤੀ, ਜਿਹਦੇ ਕਾਰਨ ਮਤਲਬ ਹੜ੍ਹਾਂ ਦਾ ਜਿਹੜਾ ਪਾਣੀ ਜ਼ਿਆਦਾ ਨੁਕਸਾਨ ਹੋਇਆ, ਪੰਜਾਬ ਨੂੰ ਜ਼ਿਆਦਾ ਮਾਰ ਪਈ ਹੈ। ਔਰ ਉਹਦੇ ਲਈ ਜਿਹੜਾ ਹੁਣ ਜਿਹੜੇ ਇਰੀਗੇਸ਼ਨ ਮਿਨਿਸਟਰ ਹੈ ਬਰਿੰਦਰ ਗੋਇਲ ਜੀ, ਉਹਨਾਂ ਨੇ ਖੁਲਾਸਾ ਕੀਤਾ ਕੱਲ ਕਿ ਦਰਿਆਵਾਂ ਦੀ ਸਾਫ਼ ਸਫਾਈ ਕਰਨੀ ਹੈ ਔਰ ਉਹਦੇ ਵਿੱਚੋਂ ਜਿਹੜਾ ਦਰਿਆਵਾਂ ਦੇ ਵਿੱਚੋਂ ਰੇਤਾ ਨਿਕਲਣਾ, ਜਿੰਨੇ ਵੀ ਮਿਨਰਲ ਨਿਕਲਣੇ ਆ, ਨਹੀਂ ਨਹੀਂ ਰੇਤਾ ਜਿਹੜਾ ਸਫਾਈ, ਉਹਦੇ ਵਿੱਚੋਂ ਅੱਠ ਸੌ ਚਾਲੀ ਕਰੋੜ ਮਾਲੀਆ ਇਕੱਠਾ ਹੋਣ ਦੀ ਉਮੀਦ ਡਾਕਟਰ ਬਰਿੰਦਰ ਗੋਇਲ ਜੀ ਨੇ ਮਤਲਬ ਜਿਹੜੀ ਜਤਾਈ ਹੈ।
ਸਿਲਟ ਸਿਲਟ ਪਹਿਲੀ ਗੱਲ ਤਾਂ ਜੀ।
ਔਰ ਇੱਕ ਸੌ ਨੱਬੇ ਕਰੋੜ ਜਿਹੜਾ ਕਿਊਬਿਕ ਫੀਟ ਰੇਤਾ ਦਰਿਆਵਾਂ ਦੇ ਵਿੱਚੋਂ ਕੱਢਿਆ ਜਾਣਾ, ਉਹ ਫਿਰ ਨੈਚੁਰਲ ਹੈ ਕਿ ਉਹ ਕੁਦਰਤੀ ਤੌਰ ਤੇ ਵੇਚਿਆ ਜਾਣਾ ਜਿਹੜਾ ਦਰਿਆਵਾਂ ਦੇ ਵਿੱਚੋਂ ਰੇਤਾ ਨਿਕਲਣਾ, ਕਿਉਂਕਿ ਇਹ ਸਮੇਂ ਸਮੇਂ ਸਿਰ ਪਹਿਲਾਂ ਹੁੰਦਾ ਆਇਆ, ਪਰ ਹੁਣ ਇਹ ਮਤਲਬ ਜਿਹੜਾ ਇਸ ਗੱਲ ਤੇ ਰੋਕ ਲੱਗੀ ਰਹੀ ਹੈ। ਔਰ ਇਹਦੇ ਲਈ ਉਹਨਾਂ ਨੇ ਇਹ ਵੀ ਕਿਹਾ ਕਿ ਇਰੀਗੇਸ਼ਨ ਮਿਨਿਸਟਰ ਨੇ ਕਿ ਜਿਹੜਾ ਟੈਂਡਰ ਹੈ ਉਹ ਜਾਰੀ ਕਰ ਦਿੱਤਾ ਜਾਊਗਾ। ਇੱਕੀ ਦਿਨ ਦਾ ਉਹਦਾ ਸਮਾਂ ਹੁੰਦਾ ਹੈ ਆਮ ਤੌਰ ਤੇ, ਪਰ ਇਸ ਖਾਸ ਪਾਰਟਿਕੂਲਰ ਕੇਸ ਦੇ ਵਿੱਚ ਉਹ ਇੱਕੀ ਦਿਨਾਂ ਤੋਂ ਸਮਾਂ ਘਟਾ ਕੇ ਚੌਦਾਂ ਦਿਨ ਦਾ ਕਰਤਾ। ਚੌਦਾਂ ਦਿਨ 'ਚ ਟੈਂਡਰ ਹੋਣਾ ਹੈ। ਔਰ ਇਹਦੇ ਵਿੱਚ ਜਿਹੜਾ ਹੋਰ ਜਿਹੜੀ ਜਿਹੜੀ ਇਹ ਗੱਲ ਹੈਗੀ ਹੈ, ਜਿਹੜਾ ਮੁਆਵਜ਼ਾ ਦੇਣ ਦੀ ਗੱਲ ਤੁਸੀਂ ਅਜਨਾਲੇ ਤੋਂ ਕੀਤੀ ਹੈ, ਇਹਦੇ ਵਿੱਚ ਕੈਬਨਿਟ ਨੇ ਵੀ ਪਾਸ ਕੀਤਾ ਕਿ ਜਿਹੜੇ ਛੱਬੀ ਪਰਸੈਂਟ ਤੋਂ ਲੈ ਕੇ ਪਝੱਤਰ ਪਰਸੈਂਟ ਤੱਕ ਜਿਹਦਾ ਨੁਕਸਾਨ ਹੋਇਆ ਫਸਲਾਂ ਦਾ, ਉਹਦੇ ਲਈ ਦਸ ਹਜ਼ਾਰ ਰੁਪਈਆ ਪ੍ਰਤੀ ਏਕੜ ਹੈ। ਜਿਹਦਾ ਛਿਹੱਤਰ ਤੋਂ ਲੈ ਕੇ ਸੌ ਪਰਸੈਂਟ ਨੁਕਸਾਨ ਹੈ, ਮੁਕੰਮਲ ਨੁਕਸਾਨ ਹੈ, ਉਹਨੂੰ ਵੀਹ ਹਜ਼ਾਰ ਪ੍ਰਤੀ ਏਕੜ ਹੈਗਾ। ਔਰ ਘਰਾਂ ਦੇ ਨਿਰਮਾਣ ਦੇ ਲਈ ਜਿਹੜਾ ਉਹ ਚਾਲੀ ਹਜ਼ਾਰ ਪ੍ਰਤੀ ਘਰ ਹੈ। ਪਰ ਇੱਥੇ ਮੈਂ ਤੁਹਾਨੂੰ ਇਹ ਦੱਸਦਾ ਕੁਲਦੀਪ ਜੀ ਕਿ ਪਹਿਲਾਂ ਪੰਜਾਬ ਸਰਕਾਰ ਨੇ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਇਸ ਗੱਲ ਦੀ ਅਨਾਉਂਸਮੈਂਟ ਕੀਤੀ ਸੀ, ਉਦੋਂ ਇਸ ਤਰ੍ਹਾਂ ਦੀ ਕੋਈ ਕਲੈਸੀਫਿਕੇਸ਼ਨ ਉਹਨਾਂ ਨੇ ਨਹੀਂ ਦਿੱਤੀ। ਉਹਨਾਂ ਨੇ ਕਿਹਾ ਸੀ ਕਿ ਮੁਕੰਮਲ ਤੌਰ ਤੇ ਤੁਹਾਡੀਆਂ ਫਸਲਾਂ ਦਾ ਜਿਹੜਾ ਖਰਾਬੇ ਦਾ ਮੁਆਵਜ਼ਾ ਦਿੱਤਾ ਜਾਊਗਾ।
ਹਾਂ, ਠੀਕ ਹੈ।
ਔਰ ਜਿਹੜੀ ਅਜਨਾਲੇ ਤੋਂ ਇਹਦੀ ਕੱਲ ਸ਼ੁਰੂਆਤ ਹੋਈ ਹੈ, ਜਿਹਦੇ ਵਿੱਚ ਇਹਨਾਂ ਨੇ ਫਸਲਾਂ ਦੇ ਨੁਕਸਾਨ ਲਈ ਇੱਕ ਕਰੋੜ ਸੋਲਾਂ ਲੱਖ ਰੁਪਏ ਦੀ ਰਾਸ਼ੀ ਜਿਹੜੀ ਤਕਸੀਮ ਕੀਤੀ ਹੈ ਔਰ ਤਿਹੱਤਰ ਲੱਖ ਜਾਨਵਰਾਂ ਦਾ, ਪਸ਼ੂਆਂ ਦਾ, ਪਸ਼ੂ ਧਨ ਦਾ, ਜਿਵੇਂ ਗਾਵਾਂ, ਮੱਝਾਂ ਹੋ ਗਈਆਂ, ਬੱਕਰੀਆਂ ਹੋ ਗਈਆਂ। ਸੋ ਛੇ ਸੌ ਇਕਾਹਠ ਛੇ ਸੌ ਇਕੱਤੀ ਲਾਭਪਾਤਰੀਆਂ ਨੂੰ ਪੰਜ ਕਰੋੜ ਸੱਤਰ ਲੱਖ ਦੀ ਜਿਹੜੀ ਕੱਲ ਡਿਸਟ੍ਰੀਬਿਊਸ਼ਨ ਹੋਈ ਹੈ। ਔਰ ਮੁੱਖ ਮੰਤਰੀ ਸਾਹਿਬ ਨੇ ਇਸ ਗੱਲ ਦਾ ਜਿਹੜਾ ਐਲਾਨ ਕੀਤਾ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਛੇ ਸੌ ਉਣਹੱਤਰ ਫੈਮਿਲੀ ਨੂੰ, ਜਿਹੜੇ ਪ੍ਰਭਾਵਿਤ ਹੜ੍ਹ ਪ੍ਰਭਾਵਿਤ ਪਰਿਵਾਰ ਨੇ, ਉਹਨਾਂ ਨੂੰ ਫਸਲਾਂ ਦਾ, ਮਕਾਨਾਂ ਦਾ, ਪਸ਼ੂਆਂ ਲਈ ਛੇ ਕਰੋੜ ਸੱਤ ਲੱਖ ਮੁਆਵਜ਼ਾ ਆਉਣ ਵਾਲੇ ਦਿਨਾਂ ਦੇ ਕੁਝ ਦਿਨਾਂ ਦੇ ਵਿੱਚ ਦੇ ਦਿੱਤਾ ਜਾਊਗਾ। ਔਰ ਉਹਨਾਂ ਨੇ ਇਸ ਗੱਲ ਦਾ ਵੀ ਖੁਲਾਸਾ ਕੀਤਾ ਕਿ ਉੱਨੀ ਜ਼ਿਲ੍ਹਿਆਂ ਦੇ ਵਿੱਚ ਅੱਠ ਸੌ ਪੱਚੀ ਪਿੰਡਾਂ ਦੀ ਗਿਰਦਾਵਰੀ ਜਿਹੜੀ ਹੈ ਮੁਕੰਮਲ ਹੋ ਚੁੱਕੀ ਹੈ ਤੇ ਜਿਹਦੇ ਅਨੁਸਾਰ ਅਠਾਈ ਅਕਤੂਬਰ ਤੱਕ ਸਾਰੀ ਜਿਹੜੀ ਵੰਡ ਹੈ ਉਹ ਮੁਕੰਮਲ ਕਰ ਦਿੱਤੀ ਜਾਊਗੀ। ਜਿਹੜਾ ਟੋਟਲ ਪਿੰਡਾਂ ਦਾ ਜਿਹੜਾ ਸਰਵੇ ਹੈ ਉਹ ਤੇਈ ਸੌ ਬਿਆਲੀ ਪਿੰਡ ਇਹਨਾਂ ਨੇ ਗਿਰਦਾਵਰੀਆਂ ਲਈ ਸਰਵੇ ਲਈ ਰੱਖੇ ਆ, ਨਿਸ਼ਚਿਤ ਕੀਤੇ ਆ। ਔਰ ਜਿਹੜੀਆਂ ਤਿੰਨ ਸੌ ਪਚਵੰਜਾ ਪਿੰਡਾਂ ਤੋਂ ਪਸ਼ੂਆਂ ਦੇ ਨੁਕਸਾਨ ਦੀਆਂ ਰਿਪੋਰਟਾਂ ਕਹਿੰਦੇ ਆ ਚੁੱਕੀਆਂ ਨੇ ਤੇ ਜਿਹਦੇ ਵਿੱਚ ਸਤਾਰਾਂ ਸੌ ਛਿਆਹਠ ਪਸ਼ੂ ਹੈ, ਪਸ਼ੂ ਧਨ ਹੈ ਤੇ ਦੋ ਪੁਆਇੰਟ ਦੋ ਲੱਖ ਮੁਰਗੀਆਂ ਵੀ ਹੈ। ਦੇਖੋ, ਵਿਰੋਧੀ ਪਾਰਟੀਆਂ ਇਸ ਗੱਲ ਦਾ ਮਜ਼ਾਕ ਉਡਾਉਂਦੀਆਂ ਸੀ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਉਹ ਬੱਕਰੀ ਦਾ, ਮਰੀ ਬੱਕਰੀ ਦਾ, ਮੁਰਗੀ ਦਾ ਮੁਆਵਜ਼ਾ ਦਵਾਂਗੇ, ਪਿਛਲੀ ਵਾਰ ਕਿਹਾ ਸੀ।
ਉਹ ਪਿਛਲੀ ਵਾਰ ਕਿਹਾ ਸੀ। ਹਾਂ,
ਪਰ ਇਸ ਗੱਲ ਨੂੰ ਲੈ ਕੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਦਸ ਅਕਤੂਬਰ ਨੂੰ ਜਿਹੜਾ ਤਿੰਨ ਤਿੰਨ ਘੰਟੇ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਦੋ ਹਜ਼ਾਰ ਤੇਈ ਦੇ ਮੁਆਵਜ਼ੇ ਨੂੰ ਲੈ ਕੇ, ਮੈਂ ਤੁਹਾਨੂੰ ਇਸ ਗੱਲ ਦੇ ਮਤਲਬ ਕਰਦੇ ਹਾਂ ਸਪਸ਼ਟ ਕਿ ਦੋ ਹਜ਼ਾਰ ਤੇਈ ਦੇ ਬਕਾਏ ਮੁਆਵਜ਼ੇ ਨੂੰ ਲੈ ਕੇ ਐਸਕੇਐਮ ਵੱਲੋਂ ਜਿਹੜਾ ਦਸ ਤਰੀਕ ਨੂੰ ਤਿੰਨ ਘੰਟੇ ਦਾ ਜਿਹੜਾ ਧਰਨੇ ਦਿੱਤੇ ਗਏ ਸੀ ਡਿਸਟ੍ਰਿਕਟ ਹੈੱਡਕੁਆਟਰਾਂ ਦੇ ਉੱਤੇ। ਔਰ ਵਿਰੋਧੀ ਪਾਰਟੀਆਂ ਵੀ ਇਸ ਗੱਲ ਦੀ ਮੰਗ ਕਰਦੀਆਂ ਰਹੀਆਂ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਰੀਆਂ ਜਿਹੜਾ ਖਰਾਬੇ ਦੇ ਜਿਹੜਾ ਨੁਕਸਾਨ ਮਿਲ ਜਾਣਾ ਚਾਹੀਦਾ। ਇੱਥੇ ਇੱਕ ਗੱਲ ਹੋਰ ਵੀ ਜਿਹੜੀ ਉਚੇਚੇ ਤੌਰ ਤੇ ਧਿਆਨ ਦੇਣ ਦੀ ਗੱਲ ਹੈ, ਹੁਣ ਇਹ ਸਰਕਾਰ ਕੋਲੇ ਕਿਹੜਾ ਪੈਮਾਨਾ ਹੋਏਗਾ? ਇਹ ਗੱਲ ਲੋਕਾਂ ਦੇ ਵਿੱਚ ਆਮ ਚਰਚਾ ਹੈ ਕਿ ਡੰਗਰਾਂ ਦਾ ਜਿਹੜਾ ਪਸ਼ੂ ਧਨ ਦਾ ਜਿਹੜਾ ਨੁਕਸਾਨ ਹੈ ਉਹਦਾ ਪੈਰਾਮੀਟਰ ਕੀ ਹੈ, ਕਿਵੇਂ ਉਹਨੂੰ, ਕਿਉਂਕਿ ਦੇਖੋ ਫਸਲ ਹੈ, ਫਸਲ ਦੀ ਤਾਂ ਤੁਹਾਡਾ ਜ਼ਮੀਨ ਹੈ, ਫਰਦ ਹੈ, ਉਹਦੀ ਇੰਤਕਾਲ ਹੈ, ਰਜਿਸਟਰੀਆਂ ਨੇ, ਸਾਰਾ ਕੁਝ ਹੈ। ਤੇ ਹੁਣ ਜਿਹੜੇ ਪਸ਼ੂ ਧਨ ਹੈ, ਗਾਵਾਂ ਮੱਝਾਂ ਦੀ ਕੌਣ ਰਜਿਸਟਰੀ ਕਰਾਉਂਦਾ ਤੇ ਕੌਣ ਖਰੀਦ ਵੇਚਦਾ, ਜਿਹੜਾ ਉਹਦਾ ਕੋਈ ਕਾਗਜ਼ ਪੱਤਰ ਤਿਆਰ ਕਰਦਾ, ਮੀਨਸ ਕਿ ਰਿਕਾਰਡ ਨਹੀਂ ਹੁੰਦਾ। ਇਹਦੇ ਵਿੱਚ ਬਹੁਤ ਵੱਡਾ ਇੱਕ ਸਵਾਲ ਹੈ। ਔਰ ਇੱਕ ਇੱਕ ਮੈਂ ਤੁਹਾਨੂੰ ਜਾਂਦੇ ਜਾਂਦੇ ਹੋਰ ਵੀ ਦੱਸ ਦਿਆਂ।
ਇਹਦੇ ਵਿੱਚ ਦੇਖੋ, ਕਿਸਾਨਾਂ ਨੂੰ ਭਾਵੇਂ ਜਿਸ ਤਰ੍ਹਾਂ ਮਰਜ਼ੀ ਹੈ, ਪਰ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਭਾਵੇਂ ਕੱਲ ਫੇਰ ਇੱਕ ਵਾਰ ਕਿਹਾ ਕਿ ਚੌਦਾਂ ਹਜ਼ਾਰ ਕਰੋੜ ਦਾ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ, ਤੇਰਾਂ ਹਜ਼ਾਰ ਅੱਠ ਸੌ ਬੱਤੀ ਕਰੋੜ ਦੀ ਇਹਨਾਂ ਨੇ ਜਿਹੜਾ ਪਹਿਲੀ ਮੈਮੋਰੰਡਮ ਕੇਂਦਰ ਸਰਕਾਰ ਨੂੰ ਭੇਜਤਾ। ਔਰ ਉਹਦੇ ਵਿੱਚ ਮੈਂ ਇੱਥੇ ਇਹ ਗੱਲ ਮਤਲਬ ਐਡ ਕਰਨੀ ਚਾਹੁੰਦਾ ਕੁਲਦੀਪ ਜੀ ਕਿ ਜਿਹੜੇ ਗਰੀਬ ਪਰਿਵਾਰ ਹੈ, ਜਿਹੜੇ ਦਿਹਾੜੀ ਮਜ਼ਦੂਰੀ ਖੇਤਾਂ ਦੇ ਵਿੱਚ ਕੰਮ ਕਰਕੇ ਜਿਹੜੇ ਆਪਣਾ ਨਿਰਵਾਹ ਕਰਦੇ ਆ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਆ, ਸਰਕਾਰ ਉਹਨਾਂ ਬਾਰੇ ਚੁੱਪ ਹੈ। ਜਦ ਕਿ ਸਰਕਾਰ ਦੇ ਪਿੱਠ ਦੇ ਪਿੱਛੇ ਡਾਕਟਰ ਭੀਮ ਰਾਓ ਅੰਬੇਦਕਰ ਤੇ ਜਿਹੜੀ ਆਪਣੇ ਸ਼ਹੀਦ ਭਗਤ ਸਿੰਘ ਦੀ ਜਿਹੜੀ ਤਸਵੀਰ ਲਗਾਈ ਹੈ, ਕਿਉਂਕਿ ਉਹਨਾਂ ਨੇ ਬਰਾਬਰੀ ਦੀ ਲੜਾਈ ਲੜੀ ਹੈ ਦੋਨਾਂ ਨੇ, ਤੇ ਮਨੁੱਖ ਦੇ ਹੱਥੋਂ ਮਨੁੱਖ ਦੀ ਹੋ ਰਹੀ ਲੁੱਟ ਖਸੁੱਟ ਔਰ ਜਿਹੜਾ ਕਾਣੀ ਵੰਡ ਹੈ ਸਮਾਜ ਦੇ ਵਿੱਚ, ਉਸ ਦੇ ਲਈ ਸੰਘਰਸ਼ ਦੋਨੋਂ ਸ਼ਖਸੀਅਤਾਂ ਨੇ ਸਾਡੇ ਸਨਮਾਨਯੋਗ ਨੇ ਲੜਿਆ। ਤੇ ਪਰ ਸਰਕਾਰ ਨੇ ਉਹਨਾਂ ਗਰੀਬਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਖੇਤ ਮਜ਼ਦੂਰਾਂ ਦੇ ਨਾਲ ਜਿਹੜਾ ਇਸ ਗੱਲ ਦਾ ਜਿਹੜਾ ਚਰਚਾ ਹੈ ਕਿ ਉਹਨਾਂ ਵੱਲ ਵੀ ਜਿਹੜੀ ਤਵੱਜੋ ਤਵੱਜੋ ਸਰਕਾਰ ਨੂੰ ਦੇਣੀ ਚਾਹੀਦੀ ਸੀ।
ਦਊਗੀ ਸਰਕਾਰ, ਕਿਉਂ ਨਹੀਂ ਦਊਗੀ? ਸਰਕਾਰ ਨੂੰ ਪਤਾ ਹੀ ਆ, ਉਹ ਘਰੋਂ ਘਰੀ ਜਾ ਕੇ ਉਹਨਾਂ ਨੇ ਕਿਹਾ ਵੀ ਅਸੀਂ ਪਤਾ ਕਰਨਾ, ਤਾਂ ਫਿਰ ਪਤਾ ਤਾਂ ਲੱਗੂਗਾ ਹੀ। ਚਲੋ ਜਿੰਨਾ ਹੋਇਆ ਉਹ ਤੋਂ ਬਾਅਦ ਫਿਰ ਡਿਮਾਂਡ ਤਾਂ ਖੜੀ ਹੈ, ਪੰਜਾਬ ਦੇ ਲੋਕ ਵੀ ਖੜੇ ਨੇ। ਤੀਜੀ ਖਬਰ ਵੱਲ ਚੱਲਦੇ ਹਾਂ ਜੀ।
ਜ਼ਮੀਨਾਂ
ਜ਼ਮੀਨਾਂ ਵੇਚਣ ਦਾ ਜਿਹੜਾ ਸਿਲਸਿਲਾ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਪਹਿਲਾਂ, ਤੇ ਹੁਣ ਇਹਦੇ ਵਿੱਚ ਤਾਂ ਹੁਣ ਸਿੱਧੇ ਸਿੱਧੇ ਆ ਗਏ ਵੀ ਜਿਹੜੇ ਅੱਠ ਹਜ਼ਾਰ ਕਰੋੜ ਤੋਂ ਵੱਧ ਦੀ ਪ੍ਰਾਪਰਟੀ ਹੋਈ ਉਹਦੇ ਰੇਟ ਵੀ ਸਸਤੇ ਕਰ ਦਾਂਗੇ, ਤੇ ਜੇ ਪਹਿਲੀ ਵਾਰ ਬੋਲੀ ਦੇ ਵਿੱਚ ਨਹੀਂ ਹੁੰਦਾ ਤਾਂ ਪਹਿਲਾਂ ਦਸ ਪਰਸੈਂਟ ਤੇ ਫਿਰ ਦੂਜੀ ਵਾਰ ਹੋਰ ਪੰਜ ਪਰਸੈਂਟ। ਮਤਲਬ ਜ਼ਮੀਨਾਂ ਵੇਚਣ ਵੱਲ ਤੁਰ ਪਈ ਆ ਸਰਕਾਰ। ਪੈਸੇ ਸਰਕਾਰ ਕੋਲੇ ਦਾ ਮਤਲਬ ਹੈ ਨਹੀਂ ਨਾ, ਕਰਜ਼ੇ ਤੇ ਕਰਜ਼ਾ ਚੜ੍ਹਿਆ ਹੋਇਆ। ਤੇ ਉੱਪਰੋਂ ਹੁਣ ਇਸੇ ਤਰੀਕੇ ਨਾਲ ਪਹਿਲਾਂ ਜਿਹੜੀ mohali ਦੀ ਮੰਡੀ ਹੈ, ਸਬਜ਼ੀ ਮੰਡੀ, ਏਸ਼ੀਆ ਦੀ ਏਸੀ ਪਹਿਲੀ ਮੰਡੀ ਜਿਹੜੀ ਸੀ, ਉਹਨੂੰ ਵੇਚਣ ਦੀ ਗੱਲ ਚੱਲ ਰਹੀ ਹੈ, ਉਹਦਾ ਵੀ ਵਿਰੋਧ ਹੋ ਰਿਹਾ। ਇੱਧਰੋਂ ਇਹਦਾ ਵੀ ਵਿਰੋਧ ਸ਼ੁਰੂ ਹੋ ਗਿਆ, P A U Punjab agriculture university ਨੂੰ ਵੇਚਣ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਨੇ। ਇਹਦੇ ਬਾਰੇ ਦੱਸੋ ਜੀ।
ਅ ਕੁਲਦੀਪ ਜੀ, ਇਹ ਠੀਕ ਹੈ। ਦੇਖੋ, ਇੱਕ ਪਾਸੇ ਤਾਂ ਭਗਵੰਤ ਮਾਨ ਸਾਹਿਬ ਇਸ ਗੱਲ ਦਾ ਹਮੇਸ਼ਾ ਪਬਲਿਕ ਮੀਟਿੰਗਾਂ ਦੇ ਵਿੱਚ, ਪਬਲਿਕ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਇਸ ਗੱਲ ਦਾ ਕਹਿੰਦੇ ਆ ਕਿ ਪਿਛਲੀਆਂ ਸਰਕਾਰਾਂ ਕਹਿੰਦੀਆਂ ਰਹੀਆਂ ਕਿ ਖਜ਼ਾਨਾ ਖਾਲੀ ਹੈ, ਤੇ ਜੇ ਖਜ਼ਾਨਾ ਖਾਲੀ ਹੈ ਫਿਰ ਜਿਹੜਾ ਖਜ਼ਾਨਾ ਮੰਤਰੀ ਸੀ ਉਹਨੂੰ ਪੀਪਾ ਮੰਤਰੀ ਕਿਹਾ ਜਾਂਦਾ ਸੀ। ਤੇ ਇਸ ਗੱਲ ਦਾ ਮਤਲਬ ਇਹਨਾਂ ਨੇ ਜ਼ੋਰਦਾਰ ਪ੍ਰਚਾਰ ਕੀਤਾ ਕਿ ਸਰਕਾਰ ਕਦੇ ਵੀ ਸਰਕਾਰ ਦਾ ਖਜ਼ਾਨਾ ਖਾਲੀ ਨਹੀਂ ਹੁੰਦਾ। ਔਰ ਇਹ ਦੇਖਣ ਦੇ ਵਿੱਚ ਆਇਆ ਬੀਤੇ ਸਮੇਂ ਦੌਰਾਨ ਵੀ, ਜਦੋਂ ਹੜ੍ਹਾਂ ਦੀ ਤਰਾਸਦੀ ਪੰਜਾਬ ਦੇ ਲੋਕਾਂ ਨੇ ਆਪਣੇ ਤਨ ਦੇ ਉੱਤੇ, ਮਨ ਦੇ ਉੱਤੇ, ਸਰੀਰ ਦੇ ਉੱਤੇ ਹੰਢਾਈ ਹੈ, ਤਾਂ ਉਹ ਕਹਿੰਦੇ ਸੀ ਕਿ ਤੁਹਾਨੂੰ ਜਿਹੜਾ ਸਾਡੇ ਕੋਲੇ ਪੈਸਾ ਇੰਨਾ ਪਿਆ ਕਿ ਸਾਨੂੰ ਕੇਂਦਰ ਤੇ ਅੱਗੇ ਮੰਗਣ ਦੀ ਲੋੜ ਨਹੀਂ। ਉਸ ਤੋਂ ਬਾਅਦ ਉਹਨਾਂ ਦੀ ਆਪਣੀ ਅਗਲੀ ਸਟੇਟਮੈਂਟ ਦੇ ਵਿੱਚ ਕਿ ਉਹ ਇੱਕ ਰੰਗਲਾ ਪੰਜਾਬ ਸੁਸਾਇਟੀ ਬਣਾ ਕੇ ਰੰਗਲਾ ਪੰਜਾਬ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਦੇ ਕਹਿ ਕੇ ਇੱਕ ਇਹਨਾਂ ਨੇ ਸੀਐਮ ਰਿਲੀਫ ਫੰਡ ਦੇ ਨਾਲ ਨਾਲ ਇੱਕ ਇਹਨਾਂ ਨੇ ਹੈਡ ਸ਼ੁਰੂ ਕਰ ਲਿਆ ਕਿ ਉਹਦੇ ਵਿੱਚ ਜਿਹੜੇ ਐਨ ਆਰ ਆਈਜ਼ ਨੇ ਜਾਂ ਜਿਹੜੇ ਦਾਨ ਪਾਤਰੀ ਨੇ, ਇੰਡਸਟਰੀਲਿਸਟ ਨੇ, ਕੋਈ ਵੀ ਉਹਦੇ ਵਿੱਚ ਦਾਨ ਕਰੋ ਤਾਂ ਕਿ ਅਸੀਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਬਾਂਹ ਫੜ ਸਕੀਏ। ਹੁਣ ਦੋਨਾਂ ਗੱਲਾਂ ਦੇ ਵਿੱਚ ਫਰਕ ਆ ਗਿਆ। ਇੱਕ ਪਾਸੇ ਸਰਕਾਰ ਕਹਿੰਦੀ ਸਾਡੇ ਕੋਲੇ ਖਜ਼ਾਨਾ ਬਹੁਤ ਹੈ ਭਰਿਆ ਹੋਇਆ, ਦੂਸਰੇ ਪਾਸੇ ਕਹਿੰਦੀ ਸਾਡੇ ਕੋਲੇ ਪੈਸਾ ਨਹੀਂ, ਤੁਸੀਂ ਪੈਸਾ ਦਿਓ। ਇੱਕ ਹੋਰ ਜਿਹੜੀ ਮੈਂ ਤੁਹਾਨੂੰ ਇੱਥੇ ਕੁਲਦੀਪ ਜੀ ਦੱਸਾਂ, ਸਰਕਾਰ ਨੇ ਵੱਖ-ਵੱਖ ਡਿਪਾਰਟਮੈਂਟਾਂ ਦੇ ਮੁਲਾਜ਼ਮਾਂ ਨੂੰ ਇਹ ਪੱਤਰ ਜਾਰੀ ਕਰਤਾ ਹੈ ਕਿ ਜਿਹੜਾ ਉਹਦੇ ਵਿੱਚ ਕੈਟਾਗਰੀ ਵਾਈਜ਼ ਕਿ ਆਹ ਦਸ ਹਜ਼ਾਰ ਰੁਪਈਆ, ਆਹ ਅੱਠ ਹਜ਼ਾਰ ਰੁਪਈਆ, ਕੋਈ ਛੇ ਹਜ਼ਾਰ, ਕੋਈ ਪੰਜ ਹਜ਼ਾਰ, ਈਵਨ ਕਿ ਚਪੜਾਸੀ ਪੀਅਨ ਤੱਕ ਹਜ਼ਾਰ ਰੁਪਈਆ ਉਸ ਫੰਡ ਦੇ ਵਿੱਚ ਜਿਹੜਾ ਪਾਉਣ ਦਾ ਉਹ ਉਹ ਜ਼ਬਰਦਸਤੀ ਐਲਾਨ ਸਰਕਾਰ ਨੇ ਆਪਣੇ ਸਰਕਾਰੀ ਪੱਤਰ ਰਾਹੀਂ ਕਰਤਾ ਹੈ।
ਤਨਖਾਹ ਚੋਂ ਕੱਟਣਗੇ।
ਤਨਖਾਹ ਚੋਂ ਕੱਟਣਗੇ। ਸੋ ਇੱਕ ਜਿਹੜੀ optimum use of vacant government land ਹੈ, I O V U V G L, ਉਹਦੇ ਤਹਿਤ ਸਰਕਾਰ ਜਿਹੜੀ ਹੈ, ਪੰਜਾਬ ਸਰਕਾਰ, ਜਿੰਨੀਆਂ ਵੀ ਪੰਜਾਬ ਦੀਆਂ ਜ਼ਮੀਨਾਂ ਹੈ, ਉਹਦੇ ਵਿੱਚ ਜਿਵੇਂ ਹੁਣ ਪਟਿਆਲਾ ਦੇ ਵਿੱਚ ਇੱਕ ਪ੍ਰਿੰਟਿੰਗ ਪ੍ਰੈਸ ਕਲੋਨੀ ਹੈ, ਪਟਿਆਲਾ ਦੇ ਵਿੱਚ ਸਥਿਤ ਹੈ, ਔਰ ਇਹਦੇ ਨਾਲ ਨਾਲ ਪ੍ਰਿੰਟਿੰਗ ਪ੍ਰੈਸ ਦੀ ਇੱਕ ਸਾਈਟ ਹੈ। ਹੁਣ ਜੇ ਗੱਲ ਕਰੀਏ ਪ੍ਰਿੰਟਿੰਗ ਪ੍ਰੈਸ ਕਲੋਨੀ ਦੀ, ਉਹ ਅੱਠ ਏਕੜ ਦੇ ਵਿੱਚ ਹੈ। ਪ੍ਰਿੰਟਿੰਗ ਪ੍ਰੈਸ ਜਿਹੜੀ ਸਾਈਟ ਹੈ, ਉਹ ਦਸ ਏਕੜ ਦੇ ਵਿੱਚ ਹੈ। ਲੁਧਿਆਣਾ ਦਾ ਵੈਟਰਨਰੀ ਹਸਪੀਟਲ ਦੀ ਜ਼ਮੀਨ ਹੈ, ਦੋ ਪੁਆਇੰਟ ਦੋ ਸੱਤ ਏਕੜ ਹੈ। ਔਰ ਤਰਨਤਾਰਨ ਦੀ ਸ਼ੂਗਰ ਮਿਲ ਹੈ ਜਿਹੜੀ ਪਿੰਡ ਸੇਰੋਂ ਦੇ ਵਿੱਚ ਬਣੀ ਹੈ, ਨੜਿੰਨਵੇਂ ਏਕੜ ਦੇ ਵਿੱਚ ਹੈ। ਔਰ ਇਹਦੇ ਨਾਲ ਨਾਲ ਜਿਵੇਂ ਤੁਸੀਂ ਜ਼ਿਕਰ ਕਰ ਹੀ ਦਿੱਤਾ, mohali ਦੀ ਜਿਹੜੀ ਚੌਦਾਂ ਏਕੜ ਦੇ ਵਿੱਚ, ਬਾਰਾਂ ਏਕੜ ਦੇ ਵਿੱਚ ਬਣੀ ਹੋਈ ਏਸੀ ਮੰਡੀ, ਜਿਹੜੀ ਏਸ਼ੀਆ ਦੀ ਪਹਿਲੀ ਮੰਡੀ ਹੈ, ਉਸ ਨੂੰ ਵੀ ਸਰਕਾਰ ਨੇ ਵੇਚਣ ਦਾ ਜਿਹੜਾ ਫੈਸਲਾ ਕੀਤਾ। ਸੋ ਮੈਨੂੰ ਨਹੀਂ ਲੱਗਦਾ ਜੇ ਤੁਸੀਂ ਸਰਕਾਰ, ਸੀਐਮ ਸਾਹਿਬ ਇਸ ਗੱਲ ਬਾਰੇ ਵੀ ਕਹਿੰਦੇ ਸੀ ਕਿ ਜੇ ਤੁਸੀਂ ਕਰਜ਼ਾ ਚੱਕ ਕੇ ਆਪਣੇ ਲੋਕਾਂ ਨੂੰ ਸਹੂਲਤਾਂ ਦੇਣੀਆਂ ਜਾਂ ਤੁਸੀਂ ਸਰਕਾਰੀ ਜ਼ਮੀਨਾਂ ਵੇਚ ਕੇ ਤੁਸੀਂ ਲੋਕਾਂ ਨੂੰ ਸਹੂਲਤਾਂ ਦੇਣੀਆਂ, ਫਿਰ ਉਹ ਕਮਾਊ ਪੁੱਤ ਨਹੀਂ ਹੁੰਦਾ, ਉਹ ਮਤਲਬ ਜਿਹੜਾ ਨਲਾਇਕ ਪੁੱਤ ਹੁੰਦਾ। ਇਹ ਸੀਐਮ ਸਾਹਿਬ ਤੁਸੀਂ ਕਹਿੰਦੇ ਸੀ, ਪਰ ਹੁਣ ਤੁਸੀਂ ਇਹਨਾਂ ਨੂੰ ਆਪ ਆਪਣੇ ਕੀਤੇ ਹੋਏ ਕਾਲਾਂ ਕਾਲ ਦੇ ਉੱਤੇ ਤੁਸੀਂ ਚੱਲਣ ਦਾ ਯਤਨ ਨਹੀਂ ਕਰ ਰਹੇ। ਇਹਦੇ ਨਾਲ ਜਿਹੜੀਆਂ ਪੀਐਸਪੀਸੀਐਲ ਹੈ, ਉਹਦੀਆਂ ਜਿਹੜੀਆਂ ਕਰਮਚਾਰੀ ਹੈ ਔਰ ਉਹਨਾਂ ਦੀਆਂ ਯੂਨੀਅਨਾਂ ਇਸ ਗੱਲ ਦਾ ਵਿਰੋਧ ਦਰਜ ਕਰਵਾ ਰਹੀਆਂ ਔਰ ਐਜੀਟੇਸ਼ਨ ਤੇ ਉਤਰ ਆਈਆਂ ਕਿ ਅਸੀਂ ਇਹ ਜਿਹੜੀ ਸਰਕਾਰੀ ਪ੍ਰਾਪਰਟੀ ਆ, ਉਹਨੂੰ ਕਿਸੇ ਵੀ ਕੀਮਤ ਤੇ ਸਰਕਾਰ ਨੂੰ ਵੇਚਣ ਨਹੀਂ ਦੇਣਾ। ਜਿਵੇਂ ਤੁਸੀਂ ਆਪਣੇ ਆਪਣੇ ਸ਼ਬਦਾਂ ਦੇ ਵਿੱਚ ਵੀ ਬਿਆਨ ਕੀਤਾ ਕਿ ਜਿਹੜੀਆਂ ਸਰਕਾਰ ਨੇ ਪਹਿਲਾਂ ਬੋਲੀ ਜਿਹਦੀ ਲਗਾਈ ਹੈ ਜਾਂ ਟੈਂਡਰ ਕੱਢਿਆ, ਆਕਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਉਹ ਨਿਲਾਮ ਨਹੀਂ ਹੋਈਆਂ, ਤਾਂ ਉਹਨਾਂ ਦੇ ਰੇਟ ਘੱਟ ਕਰਕੇ ਉਹਨਾਂ ਨੂੰ ਦੁਬਾਰੇ ਆਕਸ਼ਨ ਤੇ ਲਗਾਇਆ ਜਾਊਗਾ ਤਾਂ ਕਿ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਸਰਕਾਰੀ ਜ਼ਮੀਨਾਂ ਨੂੰ ਵੇਚ ਕੇ ਮਾਲੀਆ ਇਕੱਠਾ ਕਰਕੇ, ਸਰਕਾਰ ਦਾ ਤਰਕ ਹੈ ਕਿ ਅਸੀਂ ਪੰਜਾਬ ਦਾ ਜਿਹੜਾ ਆਰਥਿਕਤਾ ਹੈ ਉਹਨੂੰ ਮਜ਼ਬੂਤ ਕਰਨਾ ਹੈ। ਪਰ ਇਹ ਗੱਲ ਜਿਹੜੀ ਜਾਇਜ਼ ਨਹੀਂ ਕਿ ਤੁਸੀਂ ਸਰਕਾਰੀ ਜ਼ਮੀਨਾਂ ਨੂੰ ਵੇਚ ਕੇ ਮਾਲੀਆ ਇਕੱਠਾ ਕਰੋ। ਸਰਕਾਰ ਨੂੰ ਹੋਰ ਬਹੁਤ ਸਾਰੇ ਜਿਹੜੇ ਲੂਪ ਹੋਲ ਹੈਗੇ ਆ, ਉਹ ਜਿਵੇਂ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਆਗੂ ਕਿਹਾ ਕਰਦੇ ਸੀ ਕਿ ਵੀਹ ਹਜ਼ਾਰ ਕਰੋੜ ਰੁਪਈਆ ਸੈਂਡ ਦੇ ਵਿੱਚੋਂ, ਜਿਹੜੀ ਮਾਈਨਿੰਗ ਪਾਲਿਸੀ ਆ ਉਹਦੇ ਵਿੱਚੋਂ ਆ ਜਾਏਗਾ, ਐਕਸਾਈਜ਼ ਪਾਲਿਸੀ ਦੇ ਵਿੱਚੋਂ ਆ ਜਾਊਗਾ। ਸੋ ਜਿਹੜੇ ਟੈਕਸ ਚੋਰੀ ਦੇ ਵਸੀਲੇ ਆ, ਉਹਨਾਂ ਨੂੰ ਬੰਦ ਕਰਨਾ ਚਾਹੀਦਾ, ਔਰ ਜਿਹੜੀਆਂ ਹੋਰ ਬਹੁਤ ਹੀ ਚੋਰ ਚਕਾਰੀਆਂ ਹੋ ਰਹੀਆਂ, ਮਾਈਨਿੰਗ ਦੇ ਵਿੱਚ ਹੋ ਰਹੀ ਹੈ, ਐਕਸਾਈਜ਼ ਦੇ ਵਿੱਚ ਹੋ ਰਹੀ ਹੈ, ਉਹਨਾਂ ਦੇ ਉੱਤੇ ਰੋਕ ਲਗਾ ਕੇ ਸਰਕਾਰ ਨੂੰ ਲੋਕਾਂ ਨੂੰ ਸੁੱਖ ਦੇਣਾ ਚਾਹੀਦਾ ਹੈ, ਬਸ਼ਰਤੇ ਕਿ ਉਹ ਸਰਕਾਰੀ ਜ਼ਮੀਨਾਂ ਵੇਚੇ।
Optimum utilization of vacant government land ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਇਹ ਅਕਾਲੀ ਸਰਕਾਰ ਵੇਲੇ ਵੀ ਸੀ, ਇਹ ਕਾਂਗਰਸ ਸਰਕਾਰ ਵੇਲੇ ਵੀ ਸੀ। ਇਹ ਸਾਰੀਆਂ ਸਰਕਾਰਾਂ ਪੰਜਾਬ ਦੀਆਂ ਜ਼ਮੀਨਾਂ ਵੇਚਦੀਆਂ ਰਹੀਆਂ। ਇਹ ਕੋਈ ਨਵਾਂ ਸਟਾਈਲ ਸ਼ੁਰੂ ਨਹੀਂ ਹੋਇਆ ਇਹ ਸਰਕਾਰ ਜਿਹੜੀ ਜ਼ਮੀਨਾਂ ਵੇਚਣ ਤੇ ਆਈ ਹੈ। ਆਪਟੀਮਮ ਜਿਹੜੀ utilization of vacant government land ਦੇ ਵਿੱਚ ਇਹ ਹੈ ਕਿ ਜਿਹੜੀ ਖਾਲੀ ਪਈ ਹੈ ਜਗ੍ਹਾ ਜਾਂ ਪੁਰਾਣੀ ਹੋ ਚੁੱਕੀ ਹੈ, ਜਰਜਰ ਹੋ ਚੁੱਕੀ ਹੈ ਹਾਲਤ, ਉਹਨੂੰ ਵੇਚ ਕੇ ਉਹਦੀ ਥਾਂ ਤੇ ਸਰਕਾਰ ਨਵੀਂ ਜ਼ਮੀਨ ਦਿੰਦੀ ਹੈ। ਇਹਦਾ ਮਤਲਬ ਇਹ ਹੈ, ਇਹ ਪੂਡਾ ਵੱਲੋਂ ਇਹਦੀ ਸਕੀਮ ਚਲਾਈ ਜਾਂਦੀ ਹੈ, ਤਾਂ ਹੀ ਇਹ ਜਿਹੜੀਆਂ ਜਗ੍ਹਾਵਾਂ ਨੇ ਇਹ ਪੂਡਾ ਨੂੰ ਦਿੱਤੀਆਂ ਜਾਂਦੀਆਂ ਨੇ ਤੇ ਪੂਡਾ ਇਹਨਾਂ ਨੂੰ ਵੇਚ ਕੇ ਤੇ ਦੂਜੀ ਥਾਂ ਤੇ ਉਹ ਜਗ੍ਹਾ ਬਣਾ ਕੇ ਦਿੰਦੀ ਹੈ ਦੁਬਾਰਾ। ਆਪਟੀਮਮ ਇਹ ਜਿਹੜੀ ਤੁਸੀਂ ਦੱਸ ਰਹੇ ਸਕੀਮ, ਇਹਦਾ ਇਹ ਮਤਲਬ ਹੈ ਇਹ ਬਹੁਤ ਸਾਲਾਂ ਤੋਂ ਚੱਲ ਰਹੀ ਹੈ, ਦੋ ਹਜ਼ਾਰ ਪੰਜ ਤੋਂ।
ਪਰ ਪਰ ਠੀਕ ਹੈ, ਡੈਫੀਨੇਸ਼ਨ ਠੀਕ ਹੈ ਤੁਹਾਡੀ, ਪਰਿਭਾਸ਼ਾ।
ਸਿਰਫ ਨਹੀਂ ਨਹੀਂ ਸਿਰਫ ਇਹਦੇ ਵਿੱਚ ਸਿਰਫ ਇੱਕ ਗੱਲ ਹੈ, ਇਹ ਸਰਕਾਰ ਜਿਹੜੀਆਂ ਗੱਲਾਂ ਕਰਕੇ ਆਈ ਸੀ ਵੀ ਖਜ਼ਾਨੇ ਅਸੀਂ ਭਰਪੂਰ ਕਰ ਦਾਂਗੇ, ਵੀ ਖਜ਼ਾਨਾ ਖਾਲੀ ਕਿਵੇਂ ਹੋ ਗਿਆ, ਪੀਪਾ ਹੋ ਗਿਆ, ਉਹ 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 ਬਸ
ਹਾਂ ਹਾਂ ਪਰ ਦਾਂਗੇ। ਇਹ ਤਾਂ ਮਤਲਬ ਜੇ ਪਿਛਲੀਆਂ ਜੇ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ ਤਾਂ ਉਹਦੇ ਵਿੱਚ ਤਬਦੀਲੀ ਬਦਲਾਅ ਤਾਂ ਉਹਦੀ ਗੱਲ ਤਾਂ ਸਵਾਲ ਤਾਂ ਸਰਕਾਰ ਤੇ ਜਿਹੜੇ ਉੱਠਣੇ ਲਾਜ਼ਮੀ ਆ।
ਬਸ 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 ਗੱਲ ਇਹੀ ਹੈ ਬਸ ਵੀ ਇਹ ਸਰਕਾਰ ਜਿਹੜੀਆਂ ਗੱਲਾਂ ਕਰਕੇ ਆਈ ਸੀ ਉਹਦੇ ਤੇ।
ਗੱਲ ਇਹ ਉਹ ਪੂਰਾ ਨਹੀਂ ਉਤਰੀ।
ਹਾਂ, ਹੁਣ ਆ ਜਾਓ ਜੀ, ਇੱਕ ਬੜੀ ਵੱਡੀ ਖਬਰ ਇੱਕ ਇਹ ਵੀ ਆਈ ਹੈ ਵੀ ਜਿਹੜੀ ਸੈਂਟਰ ਸੈਂਟਰ ਗਵਰਨਮੈਂਟ ਤੋਂ ਸੁਪਰੀਮ ਕੋਰਟ ਨੇ ਜਵਾਬ ਮੰਗਿਆ ਵੀ ਜਿਹੜੀਆਂ ਐਂਬੂਲੈਂਸਾਂ ਚੱਲ ਰਹੀਆਂ ਨੇ ਸੜਕਾਂ ਦੇ ਉੱਪਰ, ਉਹਨਾਂ ਦੇ ਵਿੱਚ ਸੁਵਿਧਾਵਾਂ ਕੀ ਨੇ, ਕਿਉਂਕਿ ਇੱਕ ਏਮਸ ਦੇ ਸਾਬਕਾ ਡਾਇਰੈਕਟਰ ਦੀ ਪਿੱਛੇ ਡੈਥ ਹੋਈ ਤੇ ਉਹਦੀ ਬੇਟੀ ਨੇ ਇਹ ਪਟੀਸ਼ਨ ਪਾਈ ਵੀ ਜਿਹੜੀ ਉਹਦੇ ਫਾਦਰ ਦੀ ਡੈਥ ਹੋਈ ਹੈ ਉਹ ਇਸ ਕਾਰਨ ਹੋਈ ਹੈ ਕਿਉਂਕਿ ਜਿਹੜੀ ਐਂਬੂਲੈਂਸ ਦੇ ਵਿੱਚ ਸੁਵਿਧਾਵਾਂ ਪੂਰੀਆਂ ਨਹੀਂ ਸੀ। ਮਤਲਬ ਐਂਬੂਲੈਂਸਾਂ ਜਿਹੜੀਆਂ ਨੇ, ਜਿਹੜੀਆਂ ਤੁਰੀਆਂ ਫਿਰਦੀਆਂ ਨੇ, ਜੇ ਕਿਸੇ ਮਰੀਜ਼ ਨੂੰ ਚੱਕਦੀਆਂ ਵੀ ਨੇ ਕਿਸੇ ਐਕਸੀਡੈਂਟ 'ਚ, ਕਿਸੇ ਹੋਰ ਤਰੀਕੇ ਨਾਲ ਕਿਸੇ ਦਾ ਹਾਰਟ ਅਟੈਕ ਹੋਇਆ, ਤੇ ਉਹਦੇ ਵਿੱਚ ਜੇ ਉਹਦੇ ਵਿੱਚ ਪ੍ਰੋਪਰ ਹੈ ਹੀ ਨਹੀਂ, ਸਿਸਟਮ ਹੀ ਨਹੀਂ ਲੱਗੇ ਹੋਏ ਸਰਕਾਰੀ ਜਿਹੜੀਆਂ ਚੱਲ ਰਹੀਆਂ ਨੇ, ਤਾਂ ਫਿਰ ਲੋਕਾਂ ਦੀ ਮੌਤ ਤਾਂ ਗੱਡੀਆਂ ਵਿੱਚ ਹੀ ਹੋ ਜਾਂਦੀ ਹੈ। ਇਹਦੇ ਬਾਰੇ ਜਿਹੜੀ ਸੁਪਰੀਮ ਕੋਰਟ ਨੇ ਜਵਾਬ ਮੰਗਿਆ, ਇਹਦੇ ਬਾਰੇ ਦੱਸੋ।
ਠੀਕ ਹੈ ਕੁਲਦੀਪ ਜੀ, ਦੇਖੋ ਹੈਲਥ ਸਿਸਟਮ ਜਿਹੜਾ ਬੜਾ ਮੈਂਡੇਟਰੀ ਹੈ, ਇੱਕ ਮਨੁੱਖੀ ਜ਼ਿੰਦਗੀ ਦੇ ਲਈ ਬਹੁਤ ਜ਼ਰੂਰੀ ਹੈ। ਦੇਖੋ ਵਿਸ਼ਵਾਸ ਹੁੰਦਾ ਹਸਪਤਾਲਾਂ ਦੇ ਉੱਤੇ, ਡਾਕਟਰਾਂ ਦੇ ਉੱਤੇ, ਮੈਡੀਕਲ ਏਡ ਦੇ ਉੱਤੇ। ਜੇ ਉਹ ਜਿਹੜੀਆਂ ਸਰਕਾਰ ਵੱਲੋਂ ਮੁਹੱਈਆ ਕਰਵਾਈਆਂ ਸਹੂਲਤਾਂ ਜਿਹੜੀਆਂ ਨਾਕਸ ਹੋਣ, ਉਹਦੇ ਪ੍ਰਬੰਧ ਨਾਕਸ ਹੋਣ, ਫਿਰ ਆਮ ਜ਼ਿੰਦਗੀ ਦਾ ਖਿਲਵਾੜ ਹੋਣਾ, ਉਹਨਾਂ ਦੀ ਮੌਤ ਹੋ ਜਾਣਾ, ਉਹਨਾਂ ਨੂੰ ਪਰੇਸ਼ਾਨ ਹੋਣਾ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਸੁਭਾਵਿਕ ਹੈ। ਇਹ ਜਿਹੜੇ ਤੁਸੀਂ ਇਸ ਖਬਰ ਦਾ ਜ਼ਿਕਰ ਕਰ ਰਹੇ ਹੈ, ਇਹ ਸੁਪਰੀਮ ਕੋਰਟ ਦੇ Chief Justice of India B R Gavai ਔਰ ਉਹਦੇ ਨਾਲ ਇੱਕ ਵਿਨੋਦ ਚੰਦਰਨ ਹੈਗੇ ਆ, ਇਹ ਦੋ ਸੀਜੀਆਈ ਦਾ ਜਿਹੜਾ ਹੈਗਾ ਬੈਂਚ ਹੈਗਾ, ਉਹਦੇ ਵਿੱਚ ਇਹਨਾਂ ਨੇ ਦਸ ਤਰੀਕ ਨੂੰ ਇੱਕ ਆਰਡਰ ਪਾਸ ਕੀਤਾ, ਜਿਹਦੇ ਵਿੱਚ ਇਹਨਾਂ ਨੇ ਚਾਰ ਹਫ਼ਤਿਆਂ ਦੇ ਵਿੱਚ ਸੁਪਰੀਮ ਕੋਰਟ ਨੇ, ਮਾਨਯੋਗ ਸੁਪਰੀਮ ਕੋਰਟ ਨੇ ਗਵਰਨਮੈਂਟ ਆਫ ਇੰਡੀਆ ਤੋਂ ਇਸ ਗੱਲ ਦਾ ਜਵਾਬ, ਗਵਰਨਮੈਂਟ ਆਫ ਇੰਡੀਆ ਔਰ ਹੋਰ ਧਿਰਾਂ ਤੋਂ, ਚਾਹੇ ਉਹ ਹੈਲਥ ਵਾਲੇ ਹੋਵੇ ਜੋ ਵੀ, ਉਹਦੇ ਤੋਂ ਜਵਾਬ ਮੰਗਿਆ ਕਿ ਇਹ ਜਿਹੜੀਆਂ ਤੁਹਾਡੀਆਂ ਐਂਬੂਲੈਂਸਸ ਹੈਗੀਆਂ, ਇਹ ਲੋਕਾਂ ਨੂੰ ਫਸਟ ਏਡ ਜਾਂ ਘਰ ਤੋਂ ਲੈ ਕੇ ਇੱਕ ਸਥਾਨ ਤੋਂ ਲੈ ਕੇ ਦੂਸਰੇ ਸਥਾਨ ਤੱਕ ਸ਼ਿਫਟ ਕਰਨ ਦੇ ਲਈ, ਹਸਪੀਟਲ ਲੈ ਕੇ ਜਾਣ ਦੇ ਲਈ ਉਹਨਾਂ ਨੂੰ ਇੱਕ ਜਿਹੜੀ ਫਸਟ ਏਡ ਦੇ ਤੌਰ ਤੇ ਵਰਤੀਆਂ ਜਾਂਦੀਆਂ, ਉਹਦੇ ਵਿੱਚ ਜਿਹੜੇ ਪ੍ਰਬੰਧ ਹੈ ਉਹ ਨਾਕਸ ਹੈ।
ਜਸਟਿਸ, ਠੀਕ ਹੈ।
ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ, ਇਹਦੇ ਵਿੱਚ ਇੱਕ ਜਿਹੜਾ ਦਾ ਪਟੀਸ਼ਨਰ ਹੈ, ਉਹ ਪਟੀਸ਼ਨਰ ਹੈਗਾ ਕਾਰਡੀਓ ਥੋਰੈਸਨ ਥੋਰੈਸਿਕ ਸਰਜਨ ਹੈ ਇੱਕ, ਇੱਕ ਏਮਸ ਦਾ ਜਿਹੜਾ ਐਕਸ ਡਾਇਰੈਕਟਰ ਹੈ ਡੀਪੀ ਵੇਨੂਗੋਪਾਲ, ਉਹਦੀ ਡਾਟਰ ਹੈ ਐਸ ਪਿਨੰਗਨੀ ਪੱਲੀ, ਤੇ ਉਹਨਾਂ ਦੀ ਵਾਈਫ ਹੈ ਪ੍ਰਿਆ ਸਰਕਾਰ। ਇਹ ਜਿਹੜੀਆਂ ਤਿੰਨ ਪਾਰਟੀਆਂ ਨੇ, ਤਿੰਨ ਬੰਦੇ ਨੇ।
ਵੇਨੂਗੋਪਾਲ ਦੀ ਡੈਥ ਹੋਈ ਹੈ ਨਾ,
ਹਾਂ, ਇਹ ਤਿੰਨ ਬੰਦੇ ਨੇ, ਜਿਹੜਾ ਇੱਕ ਸਰਜਨ ਹੈਗਾ, ਉਹਨਾਂ ਦੀ ਜਿਹੜੀ ਵੇਨੂਗੋਪਾਲ ਦੀ ਮਿਸਿਸ ਤੇ ਉਹਨਾਂ ਦੀ ਡਾਟਰ, ਤਿੰਨ ਇਹ ਜਿਹਦੇ ਪਟੀਸ਼ਨ ਕਰਤਾ ਨੇ। ਇਹਨਾਂ ਨੇ ਕਿਹਾ ਵੀ ਜਿਹੜੀ ਇਹ ਐਂਬੂਲੈਂਸ ਦੇ ਵਿੱਚ ਜਿਹੜੀਆਂ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਹੈਲਥ ਡਿਪਾਰਟਮੈਂਟ ਵੱਲੋਂ ਜਾਂ ਹਸਪਤਾਲ ਵੱਲੋਂ, ਉਹ ਜਿਹੜੀਆਂ ਨਾਕਸ ਹੈ। ਉਹਦੇ ਕਾਰਨ ਜਿਹੜੀ ਉਹਨਾਂ ਦੇ ਪਿਤਾ ਦੀ ਜਿਹੜੀ ਡੀਪੀ ਵੇਨੂ ਗੋਪਾਲ ਹੈ, ਜਿਹੜੇ ਏਮਸ ਦੇ ਐਕਸ ਡਾਇਰੈਕਟਰ ਰਹੇ ਆ, ਵੀ ਉਹਨਾਂ ਦੀ ਜਿਹੜੀ ਮੌਤ ਹੋ ਗਈ, ਇਸ ਕਾਰਨ ਮੌਤ ਹੋਈ ਹੈ। ਇਹ ਬੜਾ ਚਿੰਤਾ ਦਾ ਵਿਸ਼ਾ। ਕੁਲਦੀਪ ਜੀ, ਆਪਾਂ ਕੱਲ ਵੀ ਇਸ ਗੱਲ ਦਾ ਖਬਰਾਂ ਦਾ ਜ਼ਿਕਰ ਕਰਕੇ ਹਟੇ ਆ।
ਸਿਹਤ ਤੇ ਸਿੱਖਿਆ ਦੋ ਚੀਜ਼ਾਂ ਨੇ ਜੀ, ਇਹਨਾਂ ਦੇ ਉੱਪਰ ਮੈਕਸਿਮਮ ਬਜਟ ਹੋਣਾ ਜਿਹਦਾ ਅਸੀਂ ਰੋਜ਼ ਹੀ ਜ਼ਿਕਰ ਕਰ ਰਹੇ ਹਾਂ ਇਹਨਾਂ ਚੀਜ਼ਾਂ ਦਾ, ਤੇ ਇਹ ਇਹ ਹੱਲ ਹੋਣੇ ਆ।
ਸਿਹਤ ਤੇ ਸਿੱਖਿਆ ਦੋ ਚੀਜ਼ਾਂ ਨੇ, ਔਰ ਕੱਲ ਵੀ ਆਪਾਂ ਜ਼ਿਕਰ ਕਰ ਹਾਂ ਹਾਂ
ਹੁਣ ਤੁਹਾਨੂੰ ਮੈਂ ਕੁਝ ਖਬਰਾਂ ਜਿਹੜੀਆਂ ਛੋਟੀ ਛੋਟੀ ਥੋੜੀ ਥੋੜੀ ਮੈਂ ਤੁਹਾਨੂੰ ਗੱਲ ਕਰਦਾ। ਜਿਵੇਂ ਸਿਹਤ ਦੀ ਗੱਲ ਹੋਈ ਹੈ ਤਾਂ ਸਿੱਖਿਆ ਦੀ ਗੱਲ ਕਰ ਲੈਂਦੇ ਆ। ਇੰਡੀਆ ਦੇ ਵਿੱਚ ਇੱਕ ਲੱਖ ਸਕੂਲਾਂ ਦੇ ਵਿੱਚ ਸਿਰਫ ਇੱਕ ਇੱਕ ਟੀਚਰ ਹੈ। ਇੱਕ ਲੱਖ ਸਕੂਲਾਂ ਦੇ ਵਿੱਚ ਸਿੰਗਲ ਟੀਚਰ ਹੈ, ਤੇ ਇਹਨਾਂ ਇੱਕ ਲੱਖ ਸਕੂਲਾਂ ਦੇ ਵਿੱਚ ਤੇਤੀ ਲੱਖ ਛਿਹੱਤਰ ਹਜ਼ਾਰ ਵਿਦਿਆਰਥੀ ਪੜ੍ਹਦੇ ਨੇ। ਤੁਸੀਂ ਹਿਸਾਬ ਲਾ ਲਓ ਵੀ ਅਸੀਂ ਕੀ ਜਿਹੜੀ ਹੈ ਸਿੱਖਿਆ ਮੁਹੱਈਆ ਕਰਾ ਰਹੇ ਹਾਂ, ਉਹ ਕਿਹੜੇ ਕਿਹੜੇ ਸਬਜੈਕਟਸ ਪੜ੍ਹਾਏਗਾ ਹੈ ਜੀ।
ਸਿੱਖਿਆ ਕ੍ਰਾਂਤੀ, ਇੱਕ ਪਾਸੇ ਸਰਕਾਰ ਸਿੱਖਿਆ ਕ੍ਰਾਂਤੀ ਦੀ, ਹਾਂ ਆਲ ਓਵਰ,
ਇਹ ਸਿੱਖਿਆ ਨਹੀਂ, ਇਹ ਪੰਜਾਬ ਦੀ ਗੱਲ ਨਹੀਂ ਕਰ, ਆਲ ਓਵਰ ਇੰਡੀਆ ਦੀ ਗੱਲ ਕਰ ਰਿਹਾ। ਸਿੱਖਿਆ ਕ੍ਰਾਂਤੀ ਦੀ ਗੱਲ ਸਾਰੀ ਆਪਣੀ ਸੈਂਟਰ ਗਵਰਨਮੈਂਟ ਵੀ ਕਰਦੀ ਹੈ।
ਹਾਂ।
ਬੜੇ ਦਮਗਜੇ ਮਾਰੇ ਜਾਂਦੇ ਨੇ। ਦਿੱਲੀ ਵਿੱਚ ਕੇਜਰੀਵਾਲ ਸਰਕਾਰ ਨੇ ਮਾਰੇ, ਪੰਜਾਬ ਦੇ ਵਿੱਚ ਸਾਡੀ ਸਰਕਾਰ ਨੇ ਵੀ ਬਹੁਤ ਕਿਹਾ ਵੀ ਇਹ ਸਿੱਖਿਆ ਨੂੰ ਐਂ ਕਰ ਰਹੇ ਹਾਂ, ਬਹੁਤ ਵਧਾ ਰਹੇ ਹਾਂ। ਮਤਲਬ ਓਵਰਆਲ ਇੰਡੀਆ ਦੇ ਵਿੱਚ ਇਹ ਹਾਲਾਤ ਨੇ, ਤੇ ਇਹਨਾਂ ਹਾਲਾਤਾਂ 'ਚ ਪਤਾ ਨਹੀਂ ਕਦੋਂ ਸੁਧਾਰ ਹੋਣਾ। ਸ਼ੁਰੂ ਤੋਂ ਇੱਦਾਂ ਹੀ ਚੱਲਦਾ ਦੇਖਦੇ ਆ ਰਹੇ ਹਾਂ ਅਸੀਂ।
ਔਰ ਇੱਥੇ ਇੱਕ ਗੱਲ ਤੁਹਾਡੀ ਇਸ ਜਿਹੜੀ ਐਜੂਕੇਸ਼ਨ ਸਿਸਟਮ ਦੀ ਜੇ ਤੁਸੀਂ ਗੱਲ ਛੇੜੀ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਪੋਲੀਟੀਸ਼ੀਅਨ ਦਾ ਜਾਂ ਕਿਸੇ ਲੀਡਰ ਦਾ ਜਾਂ ਕਿਸੇ I S I P S officer ਦਾ ਬੱਚਾ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਹੋਵੇਗਾ।
ਨਹੀਂ ਨਹੀਂ ਦੂਜੀ ਗੱਲ ਮੈਂ ਤੁਹਾਨੂੰ ਦੱਸਦਾ, ਜਿੰਨੇ ਆ ਜਿਹਦੇ ਜਿਹੜੇ ਹੁਣ ਪਿੱਛੇ ਆਰਡਰ ਹੋਇਆ ਸਰਕਾਰ ਦਾ, ਪੰਜਾਬ ਸਰਕਾਰ ਦਾ, ਵੀ ਜਿਹੜੇ ਉਹਨਾਂ ਦੇ ਵਾਪਸ ਭੇਜੇ ਜਾਣ ਡੈਪੂਟੇਸ਼ਨ ਤੇ ਜਿਹੜੇ ਆਏ ਹੋਏ ਨੇ, ਇੱਥੇ ਟੀਚਰਸ mohali ਦੇ ਵਿੱਚ ਤਾਂ ਜਿਹੜੇ, ਕਿਉਂਕਿ mohali ਚੰਡੀਗੜ੍ਹ ਦੇ ਨਾਲ ਲੱਗਦਾ, ਇੱਥੇ ਅਧਿਕਾਰੀਆਂ ਦੇ ਵਾਈਫ ਵਾਈਫਸ ਇਦਾਂ ਦੇ ਮਤਲਬ ਸਾਰੇ, ਹਾਂ, ਪੋਲੀਟੀਸ਼ੀਅਨਸ ਦੀਆਂ ਵਾਈਫ ਪਹੁੰਚ ਬਸ ਪਹੁੰਚ ਦੇ ਆਧਾਰ ਤੇ ਲੱਗੇ ਹੋਏ ਨੇ ਟੀਚਰਸ।
ਹੂੰ ਹਾਂ ਹਾਂ ਹਾਂ, ਤੇ ਉਹਨਾਂ ਦੇ ਪੋਲੀਟੀਸ਼ੀਅਨ ਦੇ ਪੋਲੀਟੀਸ਼ੀਅਨ ਜਿਹੜੇ ਅਪਰੋਚੇਬਲ, ਜਿਹੜੇ ਜਿਨ੍ਹਾਂ ਦਾ ਜੈਕ ਹੈ। ਹਾਂ, ਔਰ ਸਰਕਾਰ ਪਾਲਿਸੀ ਬਣਾਉਂਦੀ ਹੈ ਕਿ ਤਿੰਨ ਸਾਲ ਤੋਂ ਬਾਅਦ ਇੱਕ ਸਟੇਸ਼ਨ ਤੇ ਠਹਿਰਾਓ ਨਹੀਂ ਹੋਊਗਾ ਕਿਸੇ ਮੁਲਾਜ਼ਮ ਦਾ, ਔਰ ਇੱਥੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ, ਪੱਚੀ ਪੱਚੀ ਸਾਲ, ਸਾਲਾਂ ਸਾਲ ਜੁਆਇਨ ਕਰਕੇ ਇੱਥੇ ਹੀ ਰਿਟਾਇਰ ਹੋ ਜਾਂਦੇ ਆ।
ਚਲੋ ਜੀ, ਦੂਜੀ ਹਾਂ ਇੱਥੇ ਸਾਲਾਂ ਸਾਲਾਂ ਸਾਲ ਸਾਲਾਂ ਸਾਲ ਸਾਲਾਂ ਸਾਲ ਬਸ ਬਸ ਬਸ। ਦੂਜੀ ਖਬਰ ਹੈ ਜੀ, ਡੇਂਗੂ ਫੈਲ ਰਿਹਾ, ਸਾਵਧਾਨੀ ਰੱਖੋ ਪੂਰੀ। ਸਾਫ਼ ਪਾਣੀ ਦੇ ਵਿੱਚ ਡੇਂਗੂ ਦਾ ਮੱਛਰ ਪੈਦਾ ਹੁੰਦਾ। ਪਟਿਆਲੇ ਦੀ ਖਬਰ ਹੈ, ਦੋ ਸੌ ਨੱਬੇ ਮਰੀਜ਼ ਸਾਹਮਣੇ ਆ ਗਏ ਨੇ ਡੇਂਗੂ ਦੇ। ਪਿਛਲੇ ਤੋਂ ਮੈਂ ਮੈਂ ਕਹਿੰਦਾ ਇੱਕ ਇੱਕ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ mohali ਬਿਲਕੁਲ ਟੌਪ ਤੇ ਰਿਹਾ ਜ਼ਿਲ੍ਹਾ ਡੇਂਗੂ ਦੇ ਮਾਮਲੇ ਦੇ ਵਿੱਚ। ਮੌਤਾਂ ਵੀ ਹੁੰਦੀਆਂ ਨੇ। ਖਬਰਦਾਰ ਰਹੋ, ਚੌਕਸ ਰਹੋ, ਪਾਣੀ ਖੜਾ ਨਾ ਹੋਣ ਦਿਓ ਕਿਤੇ।
ਜਦ ਕਿ ਜਦ ਕਿ ਰਾਜਧਾਨੀ ਦੇ ਕੋਲ ਹੈ, ਰਾਜਧਾਨੀ ਦੇ ਕੋਲ ਹੈ ਔਰ ਹਾਈਟੈਕ ਸ਼ਹਿਰ ਹੈ mohali।
ਉਹ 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 ਮੱਛਰ ਨੂੰ ਪੈਦਾ ਕਰਨ ਤੋਂ ਨਹੀਂ ਨਾ ਰੋਕਦਾ। ਤੁਹਾਡੇ ਕੂਲਰਾਂ ਦੇ ਵਿੱਚ ਪਾਣੀ ਤੁਰਿਆ ਫਿਰਦਾ। ਪਿੱਛੇ ਮੇਅਰ ਨੇ ਆਪਣਾ ਅਮਰਜੀਤ ਸਿੰਘ ਜੀਤੀ ਸਿੱਧੂ ਨੇ ਗਿਆਰਾਂ ਫੇਜ਼ ਦਾ ਦੌਰਾ ਕੀਤਾ, ਉੱਥੇ ਕੂਲਰ ਦਿਖਾਇਆ, ਕੂਲਰ ਦੇ ਵਿੱਚ ਪਾਣੀ ਖੜਾ ਸੀ। ਆਹ ਸਾਡੇ ਬੈਠੇ ਨੇ ਜਸਵਿੰਦਰ ਜੀ, ਇਹ ਇਹਨਾਂ ਨੇ ਸ਼ੂਟ ਕੀਤਾ। ਉੱਥੇ ਪਾਣੀ ਖੜਾ ਸੀ, ਗਮਲਿਆਂ ਦੇ ਵਿੱਚ ਪਾਣੀ ਪਿਆ, ਇੱਧਰ ਪਾਣੀ ਪਿਆ, ਸਾਫ਼ ਪਾਣੀ ਆ ਉਹ।
ਹੂੰ ਸੋ ਸਰਕਾਰ ਤਾਂ ਸਮੇਂ-ਸਮੇਂ ਸਿਰ ਕੰਮ ਕਰਦੀ ਹੈ ਤੇ ਨਾਲ ਲੋਕਾਂ ਨੂੰ ਵੀ ਇਹਦੇ ਪ੍ਰਤੀ ਅਵੇਅਰ ਹੋਣਾ ਚਾਹੀਦਾ, ਹਾਂ, ਜਾਗਰੂਕ ਹੋਣਾ ਚਾਹੀਦਾ ਹੈ।
ਲੋਕਾਂ ਨੂੰ ਲੋਕਾਂ ਨੂੰ ਸਭ ਤੋਂ ਵੱਡੀ ਗੱਲ ਇਹ ਹੈ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਜਾਗਰੂਕ ਹੋਣ ਦੀ ਲੋੜ ਹੈ
ਹਾਂ, ਜਾਗਰੂਕ, ਹਾਂ, ਕਿਉਂਕਿ ਬਚਾਓ ਵਿੱਚ ਬਚਾਓ ਹੈ। ਜਿਹੜਾ ਆਪਣੀ ਖੁਦ ਮਦਦ ਕਰਦਾ, ਫਿਰ ਪ੍ਰਮਾਤਮਾ ਦੀ ਉਹਦੀ ਮਦਦ ਕਰਦਾ।
ਜੀ। ਤੀਜੀ ਇੱਕ ਹੋਰ ਛੋਟੀ ਜਿਹੀ ਗੱਲ ਹੈ, ਜਿਹੜਾ ਬਿਹਾਰ ਦਾ ਇਲੈਕਸ਼ਨ ਦਾ ਟਾਈਮ ਨੇੜੇ ਆ ਗਿਆ। ਪਹਿਲਾਂ ਐਸ I R ਤੇ ਇੰਨਾ ਰੌਲਾ ਪੈਂਦਾ ਸੀ, ਹੁਣ ਪੂਰੇ ਲਾਲੂ ਪਰਿਵਾਰ ਦੇ ਉੱਪਰ, ਜਿਹਦੇ ਵਿੱਚ ਤੇਜਸਵੀ ਵੀ ਸ਼ਾਮਲ ਹੈ, ਇਹਨਾਂ ਦੇ ਇੱਕ ਜਿਹੜੀ ਦਿੱਲੀ ਦੀ ਕੋਰਟ ਹੈ ਉਹਨੇ ਦੋਸ਼ ਦੋਸ਼ ਤੈਅ ਕਰ ਦਿੱਤੇ ਨੇ ਤੇ ਮਤਲਬ ਕਿ ਇਹ ਇੱਕ ਇਲੈਕਸ਼ਨ ਦੇ ਟਾਈਮ ਹੋਣ ਕਰਕੇ ਮਤਲਬ ਇਹਦੇ ਉੱਪਰ ਬਹੁਤ ਚਰਚਾ ਚੱਲ ਰਹੀ ਹੈ, ਵਿਰੋਧੀ ਪਾਰਟੀਆਂ ਇਕੱਠੀਆਂ ਹੋ ਰਹੀਆਂ ਨੇ।
ਦੋਸ਼ ਤੈਅ ਕਰਤੇ। ਹੂੰ ਟ੍ਰਾਇਲ ਚੱਲਣ ਦਾ। ਹਾਂ, ਹੁਣ ਟ੍ਰਾਇਲ ਇਹਦਾ ਸ਼ੁਰੂ ਹੋ ਜਾਏਗਾ ਇਸ ਕੇਸ ਦੇ ਵਿੱਚ ਤੇ ਇਹ ਜਿਹੜਾ ਚੋਣ ਮੁੱਦਾ ਵੀ ਬਣਨਾ ਹੈ।
ਬਣਨਾ ਹੈ, ਮਤਲਬ ਇਲੈਕਸ਼ਨ ਤੋਂ ਇਲੈਕਸ਼ਨ ਤੋਂ ਐਨ ਪਹਿਲਾਂ ਇਹਦੇ ਉੱਪਰ ਫੈਸਲਾ ਆਇਆ।
ਹਾਂ, ਬਣ ਗਿਆ, ਬਣ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਅੱਛਾ ਜੀ, ਇੱਕ ਇੱਕ ਹੋਰ ਖਬਰ ਹੈ ਜਿਹੜੀ ਬਹੁਤ ਚਿੰਤਾ ਦੀ ਵਿਸ਼ਾ ਬਣਦੀ ਹੈ। ਇਹ ਇਹ ਜਿਹੜੀ ਭੇੜੀਆ ਪ੍ਰਜਾਤੀ ਹੈ, ਇਹ ਖਾਤਮੇ ਵੱਲ ਆ ਗਈ ਹੈ। ਮਤਲਬ ਜੇ ਆਪਾਂ ਇਹਨੂੰ ਕਹੀਏ ਵੀ ਐਕਸਟਿੰਕਸ਼ਨ ਦੀ ਕਗਾਰ ਤੇ ਆ ਗਈ ਹੈ। ਇਹ ਵੀ ਬਹੁਤ ਚਿੰਤਾ ਦਾ ਵਿਸ਼ਾ ਹੈ। ਜਰਮਨ ਸ਼ੈਫਰਡ ਵਰਗਾ ਜਿਹੜਾ ਜਿਹੜਾ ਜਰਮਨ ਸ਼ੈਫਰਡ ਡੌਗ ਹੈ, ਉਹਦੇ ਵਰਗੀ ਨਸਲ ਦੇ ਜਿਹੜੇ ਭੇੜੀਆ ਹੈ, ਪਰ ਮਤਲਬ ਬਹੁਤ ਸਿਆਣਾ ਜਾਨਵਰ ਦੱਸਦੇ ਨੇ ਤੇ ਪੂਰੀ ਆਪਣੀ ਫੈਮਿਲੀ ਦੇ ਨਾਲ ਇਕੱਠਾ ਹੋ ਕੇ ਰਹਿੰਦਾ ਇਹ। ਤੇ ਇਹ ਹੁਣ ਰੈੱਡ ਜ਼ੋਨ ਦੇ ਵਿੱਚ ਆ ਗਿਆ, ਮਤਲਬ ਇਹਨੂੰ ਲਾਲ ਲਕੀਰ ਖਿੱਚਤੀ ਹੈ ਵੀ ਇਹ ਵੀ ਐਕਸਟਿੰਕਸ਼ਨ ਇਹਦੀ ਨਾ ਹੋ ਜਾਵੇ। ਚਲੋ, ਅੱਜ ਮੁੱਖ ਮੁੱਖ ਖਬਰਾਂ ਤੁਹਾਨੂੰ ਮੈਂ ਦੱਸਤੀਆਂ ਨੇ। ਅੱਜ ਬਸ ਇੰਨਾ ਹੀ। ਵੇਖਦੇ ਰਹੋ ਸਾਡਾ ਪ੍ਰੋਗਰਾਮ ਤੇ ਲਾਈਕ ਕਰਦੇ ਰਹੋ, ਫੋਲੋ ਕਰਦੇ ਰਹੋ, ਸਬਸਕ੍ਰਾਈਬ ਕਰਦੇ ਰਹੋ ਤੇ ਦੱਸਦੇ ਰਹੋ ਸਾਨੂੰ ਸਾਡੀਆਂ ਕਮੀਆਂ ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ।